ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵੀਡੀਓ ਨੂੰ ਇੱਕ ਵਾਰ ਜ਼ਰੂਰ ਦੇਖੋ, ਤੁਹਾਨੂੰ ਕੁਝ ਨਾ ਕੁਝ ਸਿੱਖਣ ਵਾਸਤੇ ਮਿਲੇਗਾ। ਸਾਡੇ ਪੁਰਾਣੇ ਬਜ਼ੁਰਗਾਂ ਦੇ ਨਿਯਮ, ਧਿਆਨ ਰੱਖਣ ਯੋਗ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਪੜ੍ਹੋ ਅਤੇ ਸੁਣੋ ਜੀ। ਨੰਬਰ ਇੱਕ, ਬੁਖਾਰ ਹੈ ਤਾਂ ਅਨਾਨਾਸ ਜੂਸ ਵਿੱਚ ਸ਼ਹਿਦ ਮਿਕਸ ਕਰਕੇ ਪੀਣ ਦੇ ਨਾਲ ਬੁਖਾਰ ਜਲਦੀ ਉਤਰ ਜਾਂਦਾ ਹੈ। ਨੰਬਰ ਦੋ, ਬੰਦ ਗੋਭੀ ਦੇ ਪੱਤਿਆਂ ਨੂੰ ਚਬਾ ਕੇ ਖਾਣ ਦੇ ਨਾਲ ਪਿਸ਼ਾਬ ਖੁੱਲ੍ਹ ਕੇ ਆਉਂਦਾ ਹੈ। ਨੰਬਰ ਤਿੰਨ, ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਕੱਦੂ ਦਾ ਜੂਸ ਜ਼ਰੂਰ ਪੀਓ, ਵਜ਼ਨ ਘਟਾਉਣ ਵਿੱਚ ਮਦਦ ਕਰਦਾ ਹੈ। ਨੰਬਰ ਚਾਰ, ਆਪਣੇ ਗਲੇ ਦੇ ਵਿੱਚ ਖੁਸ਼ਕੀ ਹੋ ਜਾਂਦੀ ਹੈ ਤਾਂ ਅਦਰਕ ਦਾ ਸ਼ਹਿਦ ਮਿਕਸ ਕਰਕੇ ਚੱਟ ਲਓ, ਖੁਸ਼ਕੀ ਜਲਦੀ ਹੀ ਠੀਕ ਹੋ ਜਾਵੇਗੀ। ਨੰਬਰ ਪੰਜ, ਅਦਰਕ ਦਾ ਰਸ ਗਰਮ ਪਾਣੀ ਦੇ ਨਾਲ ਪੀਏ ਤਾਂ ਸਰੀਰ ਦੀ ਫਾਲਤੂ ਚਰਬੀ ਖਤਮ ਹੋ ਜਾਂਦੀ ਹੈ। ਜੇਕਰ ਤੁਹਾਨੂੰ ਖਰਾਟੇ ਆਉਂਦੇ ਹਨ ਤਾਂ ਖੱਬੀ ਸਾਈਡ ਸੌਣ ਦੀ ਕੋਸ਼ਿਸ਼ ਕਰੋ। ਖੱਬੀ ਸਾਈਡ ਦੇ ਨਾਲ ਤੁਹਾਡੇ ਨੱਕ ਦੀ ਨਸ ਖੁੱਲ੍ਹੀ ਰਹਿੰਦੀ ਹੈ, ਖਰਾਟੇ ਆਉਣੇ ਬੰਦ ਹੋ ਜਾਣਗੇ। ਨੰਬਰ ਸੱਤ, ਸੜੇ ਹੋਏ ਜ਼ਖਮ ਤੇ ਜਲਦੀ ਹਲਦੀ ਦਾ ਪਾਣੀ ਲਾਈਏ ਤਾਂ ਦਰਦ ਘੱਟ ਹੋ ਜਾਂਦੀ ਹੈ। ਇਹ ਫਸਟ ਏਡ ਦੇ ਤੌਰ ਤੇ ਇਸਤੇਮਾਲ ਕਰ ਸਕਦੇ ਹਾਂ। ਨੰਬਰ ਅੱਠ, ਪਿਸ਼ਾਬ ਕਰਨ ਤੋਂ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ, ਨਹੀਂ ਤਾਂ ਪਿਸ਼ਾਬ ਪੀਲਾ ਆਉਣ ਲੱਗ ਜਾਂਦਾ ਹੈ। ਨੰਬਰ ਨੌਂ, ਸਰੀਰ ਵਿੱਚ ਜਲਣ ਹੁੰਦੀ ਹੈ ਤਾਂ ਗੁੜ ਅਤੇ ਜੀਰੇ ਦਾ ਪਾਣੀ ਪੀਓ। ਪਾਣੀ ਪੀਣ ਦੇ ਨਾਲ ਸਰੀਰ ਦੀ ਜਲਣ ਜਲਦੀ ਠੀਕ ਹੋ ਜਾਂਦੀ ਹੈ। ਨੰਬਰ ਦਸ, ਖਾਰਸ਼ ਦੀ ਸਮੱਸਿਆ ਹੈ ਤਾਂ ਦਹੀਂ ਵਿੱਚ ਖੀਰਾ ਪਾ ਕੇ ਖਾ ਲਵੋ। ਕਿਸੇ ਵੀ ਤਰ੍ਹਾਂ ਦੀ ਖਾਰਸ਼ ਹੈ, ਜਲਦੀ ਠੀਕ ਹੋ ਜਾਵੇਗੀ। ਨੰਬਰ ਗਿਆਰਾਂ, ਹਮੇਸ਼ਾ ਵਾਸਤੇ ਜਵਾਨ ਦਿਖਣਾ ਚਾਹੁੰਦੇ ਹੋ ਤਾਂ ਹਰ ਰੋਜ਼ ਪੁਦੀਨੇ ਦਾ ਪਾਣੀ ਪੀਣਾ ਚਾਹੀਦਾ ਹੈ। ਨੰਬਰ ਬਾਰਾਂ, ਜੇਕਰ ਗੈਸ ਦੀ ਵਜ੍ਹਾ ਤੋਂ ਸਿਰ ਦਰਦ ਹੋ ਰਿਹਾ ਹੈ, ਇੱਕ ਚਮਚ ਲਸਣ ਦਾ ਰਸ ਪੀ ਲਓ, ਸਿਰ ਦਰਦ ਦੂਰ ਹੋ ਜਾਵੇਗਾ। ਨੰਬਰ ਤੇਰਾਂ, ਕੱਦੂ ਸਾਨੂੰ ਹਰ ਰੋਜ਼ ਖਾਣਾ ਚਾਹੀਦਾ ਹੈ। ਇਸ ਦੇ ਨਾਲ ਸਰੀਰ ਵਿੱਚ ਖੂਨ ਦੀ ਕਮੀ ਨਹੀਂ ਰਹੇਗੀ ਅਤੇ ਨੀਂਦ ਬਹੁਤ ਵਧੀਆ ਆਵੇਗੀ। ਨੰਬਰ ਚੌਦਾਂ, ਕਦੀ ਵੀ ਆਪਣੇ ਘਰ ਦੇ ਫਰਸ਼ ਜਾਂ ਆਸੇ-ਪਾਸੇ ਨਾ ਥੁੱਕੋ। ਇਸ ਦੇ ਨਾਲ ਟੀਬੀ ਦੀ ਬਿਮਾਰੀ ਜਲਦੀ ਹੋ ਸਕਦੀ ਹੈ।
ਨੰਬਰ ਪੰਦਰਾਂ, ਪਾਲਕ ਖਾਣ ਦੇ ਨਾਲ ਭਈਅਰ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਸੋਲਾਂ, ਪੁਦੀਨੇ ਦੀ ਖੁਸ਼ਬੂ ਤੋਂ ਮੱਛਰ ਦੂਰ ਚਲਾ ਜਾਂਦਾ ਹੈ। ਪੁਦੀਨੇ ਦੇ ਬੂਟੇ ਨੂੰ ਘਰ ਦੇ ਅੰਦਰ ਜਾਂ ਧੁੱਪ ਵਿੱਚ ਬਾਹਰ ਰੱਖਿਆ ਜਾ ਸਕਦਾ ਹੈ। ਸਰੀਰ ਤੇ ਲਾਉਣ ਦੇ ਨਾਲ ਮੱਛਰ ਦੂਰ ਚਲਾ ਜਾਂਦਾ ਹੈ। ਪੁਦੀਨੇ ਦੇ ਪਾਣੀ ਨੂੰ ਬੋਤਲ ਵਿੱਚ ਪਾ ਕੇ ਆਪਣੇ ਕਮਰੇ ਦੇ ਕੋਨਿਆਂ ਵਿੱਚ ਜ਼ਰੂਰ ਛਿੜਕੋ ਜੀ। ਨੰਬਰ ਸਤਾਰਾਂ, ਸੂਜੀ ਵਿੱਚ ਕੀੜੇ ਨਾ ਲੱਗਣ ਇਸ ਲਈ ਤਿੰਨ ਚਾਰ ਲੌਂਗ ਪਾ ਕੇ ਰੱਖ ਦਿਓ। ਸੂਜੀ ਕਦੇ ਵੀ ਖਰਾਬ ਨਹੀਂ ਹੋਵੇਗੀ, ਨਾ ਹੀ ਕਦੇ ਕੀੜੇ ਪੈਣਗੇ। ਨੰਬਰ ਅਠਾਰਾਂ, ਜੇਕਰ ਤੁਹਾਨੂੰ ਬਦਹਜ਼ਮੀ ਦੀ ਪ੍ਰੋਬਲਮ ਹੋ ਰਹੀ ਹੈ ਤਾਂ ਇੱਕ ਗਲਾਸ ਠੰਡਾ ਪਾਣੀ ਪੀਣ ਦੇ ਨਾਲ ਬਹੁਤ ਜਲਦੀ ਆਰਾਮ ਮਿਲ ਜਾਂਦਾ ਹੈ। ਨੰਬਰ ਉੱਨੀ, ਖਾਰਸ਼ ਦੀ ਪ੍ਰੋਬਲਮ ਹੋ ਰਹੀ ਹੈ ਤਾਂ ਅਮਰੂਦ ਦੇ ਪੱਤੇ ਸਾੜ ਕੇ ਖਾਰਸ਼ ਵਾਲੀ ਜਗ੍ਹਾ ਤੇ ਲਗਾਓ, ਜਲਦੀ ਹੀ ਆਰਾਮ ਮਿਲਦਾ ਹੈ। ਨੰਬਰ ਵੀਹ, ਜੇ ਤੁਹਾਨੂੰ ਲਗਾਤਾਰ ਹਿਚਕੀਆਂ ਆਉਂਦੀਆਂ ਹਨ ਤਾਂ ਨੱਕ ਬੰਦ ਕਰਕੇ ਤਿੰਨ ਚਾਰ ਵਾਰ ਥੁੱਕ ਕੱਢੋ, ਹਿਚਕੀਆਂ ਆਉਣੀਆਂ ਬੰਦ ਹੋ ਜਾਣਗੀਆਂ। ਨੰਬਰ ਇੱਕੀ, ਭੰਡਾਰਾ ਧਨ ਨਾਲ ਨਹੀਂ ਮਨ ਨਾਲ ਹੁੰਦਾ ਹੈ। ਹਰ ਰੋਜ਼ ਪੰਜ ਦਸ ਗ੍ਰਾਮ ਆਟਾ ਭੁੰਨ ਕੇ ਅਤੇ ਥੋੜ੍ਹੀ ਜਿਹੀ ਸ਼ੱਕਰ ਮਿਲਾ ਦਿਓ, ਉਸ ਨੂੰ ਕੀੜੀਆਂ ਦੀ ਜਗ੍ਹਾ ਤੇ ਉੱਪਰ ਰੱਖ ਦਿਓ ਜੀ। ਫਿਰ ਉਸ ਨੂੰ ਕੀੜੇ ਮਕੌੜੇ ਆਟੇ ਨੂੰ ਖਾ ਕੇ ਖੁਸ਼ ਹੋ ਜਾਣਗੇ। ਅਨਾਜ, ਚਾਵਲ, ਛੋਲੇ, ਮਟਰ, ਬਾਜਰਾ, ਕਣਕ ਕੁਝ ਵੀ ਲੈ ਲਓ, ਥੋੜ੍ਹੇ ਜਿਹੇ ਦਾਣੇ ਅਤੇ ਆਪਣੀ ਛੱਤ ਦੇ ਉੱਪਰ ਸੁੱਟ ਦਿਓ ਤੇ ਇੱਕ ਕਟੋਰੀ ਵਿੱਚ ਪਾਣੀ ਰੱਖ ਦਿਓ ਜੀ। ਫਿਰ ਦੇਖਿਓ ਚਿੜੀਆਂ, ਕਬੂਤਰ, ਕਾਂ ਖੁਸ਼ ਹੋ ਜਾਣਗੇ। ਪਹਿਲੀ ਰੋਟੀ ਗਾਂ ਨੂੰ ਅਤੇ ਆਖਰੀ ਕੁੱਤੇ ਨੂੰ ਖਵਾ ਦਿਓ ਜੀ ਤੇ ਉਹਨਾਂ ਵਾਸਤੇ ਪਾਣੀ ਭਰ ਕੇ ਬਾਹਰ ਰੱਖ ਦਿਓ ਜੀ। ਇਸ ਦੇ ਨਾਲ ਆਪਣਾ ਤਨ ਮਨ ਰੂਹ ਖੁਸ਼ ਹੋ ਜਾਂਦੀ ਹੈ, ਰੱਬ ਵੀ ਖੁਸ਼ ਹੋ ਜਾਂਦਾ ਹੈ। ਨੰਬਰ ਬਾਈ, ਸੜਿਆ ਹੋਇਆ ਕੇਲਾ ਦਾਗ ਖਾਰਸ਼ ਤੇ ਲਗਾਉਣ ਦੇ ਨਾਲ ਚਮੜੀ ਦਾ ਰੋਗ ਠੀਕ ਹੋ ਜਾਂਦਾ ਹੈ। ਨੰਬਰ ਤੇਈ, ਘਰ ਦੇ ਵਿੱਚ ਇੱਕ ਤੋਂ ਵੱਧ ਤੁਲਸੀ ਦੇ ਬੂਟੇ ਰੱਖਣੇ ਚਾਹੀਦੇ ਹਨ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਤੁਲਸੀ ਦੇ ਬੂਟੇ ਜ਼ਰੂਰ ਰੱਖਣੇ ਚਾਹੀਦੇ ਹਨ। ਵੈਸੇ ਤਾਂ ਹਰ ਘਰ ਦੇ ਵਿੱਚ ਤੁਲਸੀ ਦਾ ਇੱਕ ਬੂਟਾ ਜ਼ਰੂਰ ਹੁੰਦਾ ਹੈ, ਪਰ ਕਈਆਂ ਘਰਾਂ ਦੇ ਵਿੱਚ ਬਹੁਤ ਸਾਰੇ ਬੂਟੇ ਹੁੰਦੇ ਹਨ।
ਜੇਕਰ ਤੁਹਾਡੇ ਘਰ ਦੇ ਵਿੱਚ ਇੱਕ ਤੋਂ ਵੱਧ ਬੂਟੇ ਤੁਲਸੀ ਦੇ ਹਨ, ਪੰਜ ਸੱਤ, ਕਿਉਂਕਿ ਇਹ ਵਸਤੂਆਂ ਅਨੁਸਾਰ ਸਭ ਤੋਂ ਵੱਧ ਮੰਨੀ ਜਾਂਦੀ ਹੈ। ਇਸ ਦੇ ਨਾਲ ਹੀ ਧਿਆਨ ਰੱਖੋ, ਐਤਵਾਰ ਅਤੇ ਇਕਾਦਸ਼ੀ ਵਾਲੇ ਦਿਨ ਸਪਸ਼ਟ ਕਰਨਾ ਵਰਜਿਤ ਹੁੰਦਾ ਹੈ। ਨੰਬਰ ਚੌਵੀ, ਸ਼ਾਮ ਨੂੰ ਕਦੇ ਵੀ ਪਿਆਜ਼ ਨਾ ਖਾਓ, ਬਵਾਸੀਰ ਹੋ ਸਕਦੀ ਹੈ। ਨੰਬਰ ਪੰਜੀ, ਡਿਪਰੈਸ਼ਨ ਦੀ ਬਿਮਾਰੀ ਹੈ ਤਾਂ ਪੁਦੀਨੇ ਦੀ ਖੁਸ਼ਬੂ ਜ਼ਰੂਰ ਸੁੰਘੋ। ਨੰਬਰ ਛੱਬੀ, ਜ਼ਿਆਦਾ ਨਮਕ ਖਾਣ ਦੇ ਨਾਲ ਕਿਡਨੀ ਵਿੱਚ ਸੋਜਾਂ ਹੋ ਜਾਂਦੀਆਂ ਹਨ, ਪਿਆਸ ਜ਼ਿਆਦਾ ਲੱਗਦੀ ਹੈ ਅਤੇ ਵਾਲ ਟੁੱਟਣੇ ਸ਼ੁਰੂ ਹੋ ਜਾਂਦੇ ਹਨ। ਨੰਬਰ ਸਤਾਈ, ਸ਼ਾਮ ਨੂੰ ਕਦੀ ਵੀ ਮੂੰਗਫਲੀ ਨਾ ਖਾਓ, ਦਮਾ ਹੋ ਜਾਵੇਗਾ। ਨੰਬਰ ਅਠਾਈ, ਸਹਿਤੂ ਦਾ ਰਸ ਪੀਣ ਦੇ ਨਾਲ ਬਲਗਮ ਖਤਮ ਹੋ ਜਾਂਦੀ ਹੈ। ਨੰਬਰ ਉਨੱਤੀ, ਸ਼ਾਮ ਨੂੰ ਚੌਲ ਘੱਟ ਖਾਓ, ਨਹੀਂ ਤਾਂ ਚਰਬੀ ਵੱਧ ਜਾਵੇਗੀ। ਨੰਬਰ ਤੀਹ, ਗੰਨੇ ਦਾ ਰਸ ਪੀਣ ਦੇ ਨਾਲ ਕਦੀ ਵੀ ਗਲਾ ਖਰਾਬ ਨਹੀਂ ਹੁੰਦਾ। ਨੰਬਰ ਇਕੱਤੀ, ਤੇਜ ਪੱਤਾ ਪਾਣੀ ਵਿੱਚ ਪਾ ਕੇ ਪੀਣ ਦੇ ਨਾਲ ਜੋੜਾਂ ਦਾ ਦਰਦ, ਸਰੀਰ ਮਜ਼ਬੂਤ ਹੁੰਦਾ ਹੈ। ਨੰਬਰ ਬੱਤੀ, ਮੇਥੀ ਦਾਣਾ ਕਲੌਂਜੀ ਪਾਣੀ ਵਿੱਚ ਭੇਂ ਕੇ ਸਵੇਰ ਟਾਈਮ ਖਾਲੀ ਪੇਟ ਪੀਣ ਦੇ ਨਾਲ ਕਦੇ ਵੀ ਕੋਲੈਸਟਰੋਲ, ਬੀਪੀ, ਸ਼ੂਗਰ ਅਤੇ ਯੂਰਿਕ ਐਸਿਡ ਦੀ ਪ੍ਰੋਬਲਮ ਨਹੀਂ ਹੋਵੇਗੀ। ਨੰਬਰ ਤੇਤੀ, ਜਿਨ੍ਹਾਂ ਦੇ ਚਿਹਰੇ ਤੇ ਬਹੁਤ ਜ਼ਿਆਦਾ ਕਿੱਲ ਛਾਈਆਂ ਹੋ ਜਾਂਦੀਆਂ ਹਨ, ਇੱਕ ਚਮਚ ਧਨੀਏ ਨੂੰ ਸਾਰੀ ਰਾਤ ਪਾਣੀ ਵਿੱਚ ਭੇਂ ਕੇ ਰੱਖ ਦਿਓ ਜੀ। ਸਵੇਰ ਟਾਈਮ ਖਾਲੀ ਪੇਟ ਪੀ ਲਵੋ ਜੀ। ਧਨੀਏ ਵਿੱਚ ਐਂਟੀ ਫੰਗਲ ਅਤੇ ਐਂਟੀ ਬੈਕਟੀਰੀਅਲ ਗੁਣ ਹੁੰਦੇ ਹਨ। ਨੰਬਰ ਚੌਂਤੀ, ਸਰਦੀ ਜ਼ੁਕਾਮ ਦੇ ਕਾਰਨ ਅਸੀਂ ਪੈਦਲ ਚੱਲਦੇ ਹਾਂ, ਸਾਡਾ ਸਾਹ ਫੁੱਲ ਜਾਂਦਾ ਹੈ ਤਾਂ ਜਾਫਲ ਦਾ ਪਾਊਡਰ ਇੱਕ ਚੁਟਕੀ ਸ਼ੁੱਧ ਸਰ੍ਹੋਂ ਦੇ ਤੇਲ ਵਿੱਚ ਮਿਕਸ ਕਰਕੇ ਪੈਰਾਂ ਦੀਆਂ ਤਲੀਆਂ ਦੀ ਹਰ ਰੋਜ਼ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਵਾਰ-ਵਾਰ ਸਾਹ ਫੁੱਲਣ ਦੀ, ਸਰਦੀ ਜ਼ੁਕਾਮ ਦੀ ਪ੍ਰੋਬਲਮ ਬਹੁਤ ਜਲਦੀ ਠੀਕ ਹੋ ਜਾਂਦੀ ਹੈ। ਨੰਬਰ ਪੈਂਤੀ, ਜਿਨ੍ਹਾਂ ਮਰਦਾਂ ਨੂੰ ਧਾਤ ਦੀ ਪ੍ਰੋਬਲਮ ਹੈ, ਭਿੰਡੀ ਦੀਆਂ ਦੋ ਜੜ੍ਹਾਂ ਲੈ ਆਓ, ਜਿਨ੍ਹਾਂ ਨੂੰ ਮਿੱਟੀ ਲੱਗੀ ਹੋਵੇ, ਉਸ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਸਾਫ਼ ਕਰ ਲਵੋ। ਉਸ ਦੇ ਉੱਪਰ ਵਾਲੀ ਹਰੀ ਪੱਤ ਨੂੰ ਲਾਹ ਕੇ ਸਾਈਡ ਤੇ ਕਰ ਲਓ। ਸਿਰਫ ਭਿੰਡੀ ਦੇ ਅੰਦਰ ਦਾ ਭਾਗ ਲੈਣਾ ਹੈ। ਇਸ ਨੂੰ ਕੱਟ ਕੇ, ਪੀਸ ਕੇ ਜੂਸ ਕੱਢ ਲਵੋ।
ਇਸ ਜੂਸ ਨੂੰ ਇੱਕ ਗਲਾਸ ਵਿੱਚ ਪਾ ਕੇ ਸਵੇਰ ਟਾਈਮ ਖਾਲੀ ਪੇਟ ਪੀਣਾ ਹੈ। ਪੀਣ ਤੋਂ ਬਾਅਦ ਇੱਕ ਘੰਟਾ ਕੁਝ ਵੀ ਨਹੀਂ ਖਾਣਾ ਪੀਣਾ, ਨਹੀਂ ਤਾਂ ਇਹ ਅਸਰ ਨਹੀਂ ਕਰੂਗਾ। ਤੁਹਾਨੂੰ ਖੁਦ ਹੀ ਪਤਾ ਚੱਲ ਜਾਵੇਗਾ। ਪੰਦਰਾਂ ਦਿਨ ਦੇ ਅੰਦਰ ਅੰਦਰ ਇਹ ਧਾਤ ਦੀ ਬਿਮਾਰੀ ਜਲਦੀ ਹੀ ਠੀਕ ਕਰ ਦੇਵੇਗੀ। ਜੇਕਰ ਤੁਹਾਨੂੰ ਹਰ ਰੋਜ਼ ਤਾਜ਼ਾ ਜੜ ਨਹੀਂ ਮਿਲਦੀ, ਇੱਕ ਵਾਰੀ ਜ਼ਿਆਦੀਆਂ ਲੈ ਆਓ ਅਤੇ ਧੋ ਕੇ ਚੰਗੀ ਤਰ੍ਹਾਂ ਰੱਖ ਲਵੋ ਜੀ। ਟੁਕੜੇ ਕਰਕੇ ਸੁਕਾ ਕੇ ਪਾਊਡਰ ਬਣਾ ਲਓ ਜੀ। ਇਸ ਪਾਊਡਰ ਨੂੰ ਇੱਕ ਚਮਚ ਸਵੇਰ ਟਾਈਮ, ਇੱਕ ਚਮਚ ਸ਼ਾਮ ਟਾਈਮ ਪਾਣੀ ਵਿੱਚ ਪਾ ਕੇ ਜ਼ਰੂਰ ਪੀਓ ਜੀ। ਇਹ ਪਾਊਡਰ ਹੌਲੀ-ਹੌਲੀ ਅਸਰ ਕਰਦਾ ਹੈ। ਇੱਕ ਮਹੀਨੇ ਤੱਕ ਦਾ ਇਸ ਦਾ ਸੇਵਨ ਕਰਨਾ ਪਵੇਗਾ। ਜਿਨ੍ਹਾਂ ਔਰਤਾਂ ਨੂੰ ਸਫੇਦ ਪਾਣੀ ਦੀ ਪ੍ਰੋਬਲਮ ਹੈ, ਉਹ ਵੀ ਇਸ ਨੂੰ ਖਾ ਸਕਦੀਆਂ ਹਨ। ਜੇ ਤੁਹਾਨੂੰ ਭਿੰਡੀ ਦੀ ਜੜ ਨਹੀਂ ਮਿਲਦੀ, ਕਿਸੇ ਦੁਕਾਨ ਤੋਂ ਭਿੰਡੀ ਦੇ ਬੀਜ ਮਿਲ ਜਾਣਗੇ। ਘਰ ਵਿੱਚ ਇੱਕ ਗਮਲੇ ਵਿੱਚ ਲਗਾ ਲਓ ਜੀ। ਇਸ ਦੇ ਨਾਲ ਤੁਹਾਨੂੰ ਭਿੰਡੀ ਤਾਜ਼ੀ ਜੜ ਮਿਲ ਜਾਵੇਗੀ, ਤਾਂ ਇਹ ਰੋਗ ਜਲਦੀ ਠੀਕ ਹੋ ਜਾਵੇਗਾ। ਇਹ ਨੁਸਖਾ ਅਜਮਾਇਆ ਹੋਇਆ ਹੈ, ਕਈ ਲੋਕ ਇਸ ਨੁਸਖੇ ਨਾਲ ਠੀਕ ਹੋ ਗਏ ਹਨ। ਨੰਬਰ ਛੱਤੀ, ਜ਼ਿਆਦਾ ਪਸੀਨਾ ਆਉਣਾ। ਕਈ ਵਿਟਾਮਿਨਾਂ ਦੀਆਂ ਕਮੀਆਂ ਹੋ ਸਕਦੀਆਂ ਹਨ। ਵਿਟਾਮਿਨ ਡੀ ਅਤੇ ਵਿਟਾਮਿਨ ਬਾਰਾਂ, ਇਹਨਾਂ ਦੀ ਕਮੀ ਨਾਲ ਜ਼ਿਆਦਾ ਪਸੀਨਾ ਆਉਂਦਾ ਹੈ। ਨੰਬਰ ਸੈਂਤੀ, ਜੇਕਰ ਪੇਟ ਵਿੱਚ ਦਰਦ ਹੋ ਰਹੀ ਹੈ, ਅਨਾਰ ਦੇ ਦਾਣਿਆਂ ਨੂੰ ਕਾਲੇ ਨਮਕ ਦੇ ਨਾਲ ਖਾਓ ਜੀ, ਦਰਦ ਜਲਦੀ ਠੀਕ ਹੋ ਜਾਵੇਗਾ। ਨੰਬਰ ਅਠੱਤੀ, ਅਗਰ ਤੁਹਾਡੇ ਬੱਚੇ ਛੋਟੇ ਹਨ, ਉਹਨਾਂ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਤਾਂ ਸਰ੍ਹੋਂ ਦੇ ਤੇਲ ਵਿੱਚ ਸਾਂਦਾ ਨਮਕ ਮਿਕਸ ਕਰਕੇ ਆਪਣੇ ਬੱਚਿਆਂ ਦੇ ਪੈਰਾਂ ਦੀਆਂ ਤਲੀਆਂ ਦੀ ਸੱਤ ਦਿਨ ਮਾਲਿਸ਼ ਕਰੋ। ਨੰਬਰ ਉਨਤਾਲੀ, ਥਾਇਰਾਇਡ ਨੂੰ ਜੜ੍ਹ ਤੋਂ ਖਤਮ ਕਰਨ ਦੇ ਵਾਸਤੇ ਜੇਕਰ ਤੁਹਾਡੀਆਂ ਅੱਖਾਂ ਵਿੱਚ ਲਾਲਪਨ ਹੈ, ਸੁੱਕਾਪਨ ਹੈ, ਅਚਾਨਕ ਤੁਹਾਡੀ ਹਾਰਟ ਬੀਟ ਵੱਧ ਜਾਂਦੀ ਹੈ, ਥੱਕਾਪਨ ਮਹਿਸੂਸ ਹੁੰਦਾ ਹੈ, ਭਾਰ ਤੁਹਾਡਾ ਅਚਾਨਕ ਵੱਧ ਜਾਂਦਾ ਹੈ ਜਾਂ ਘਟ ਜਾਂਦਾ ਹੈ, ਮਾਸਪੇਸ਼ੀਆਂ ਵਿੱਚ ਦਰਦ ਹੋ ਰਿਹਾ ਹੈ, ਵਾਲ ਝੜਦੇ ਹਨ, ਤਾਂ ਇਹ ਨੁਸਖਾ ਜ਼ਰੂਰ ਕਰੋ ਜੀ। ਸੌ ਗ੍ਰਾਮ ਸੁੱਕਾ ਧਨੀਆ, ਸੌ ਗ੍ਰਾਮ ਮੋਟੀ ਇਲਾਚੀ ਅਤੇ ਸੌ ਗ੍ਰਾਮ ਸੌਂਫ ਲਓ। ਇਹਨਾਂ ਪਦਾਰਥਾਂ ਨੂੰ ਮਿਕਸ ਕਰਕੇ ਇੱਕ ਪਾਊਡਰ ਬਣਾ ਲਓ।
ਅੱਧਾ ਚਮਚ ਸਵੇਰ ਟਾਈਮ, ਅੱਧਾ ਚਮਚ ਸ਼ਾਮ ਟਾਈਮ ਭੋਜਨ ਖਾਣ ਤੋਂ ਬਾਅਦ ਪਾਣੀ ਵਿੱਚ ਮਿਕਸ ਕਰਕੇ ਪੀਓ ਜੀ। ਕੁਝ ਹੀ ਦਿਨਾਂ ਵਿੱਚ ਤੁਹਾਨੂੰ ਬਹੁਤ ਵਧੀਆ ਲੱਗੂਗਾ। ਜੇਕਰ ਤੁਸੀਂ ਲੰਮੇ ਸਮੇਂ ਤੱਕ ਇਸ ਦਾ ਸੇਵਨ ਕਰਦੇ ਹੋ ਤਾਂ ਥਾਇਰਾਇਡ ਦੀ ਪ੍ਰੋਬਲਮ ਖਤਮ ਹੋ ਜਾਵੇਗੀ। ਨੰਬਰ ਚਾਲੀ, ਟੀਬੀ ਦੀ ਖੰਘ ਵਿੱਚ ਮਲੱਠੀ ਚੂਸਣ ਦੇ ਨਾਲ ਬਹੁਤ ਲਾਭ ਹੁੰਦਾ ਹੈ। ਨੰਬਰ ਇਕਤਾਲੀ, ਧਨੀਆ ਪਾਣੀ। ਰਾਤ ਇੱਕ ਚਮਚ ਧਨੀਆ ਪਾਊਡਰ ਪਾਣੀ ਵਿੱਚ ਡੁਬੋ ਕੇ ਰੱਖ ਦਿਓ, ਸਵੇਰ ਟਾਈਮ ਪੀ ਲਓ। ਇਹ ਪਿਸ਼ਾਬ ਦੀ ਜਲਨ ਨੂੰ ਦੂਰ ਕਰਦਾ ਹੈ ਅਤੇ ਯੂਰੀਨ ਨੂੰ ਸਾਫ਼ ਕਰਦਾ ਹੈ। ਨੰਬਰ ਬਤਾਲੀ, ਕੇਲੇ ਨੂੰ ਦਹੀਂ ਨਾਲ ਖਾਂਦੇ ਹਾਂ ਤਾਂ ਮੋਟੇ ਲੋਕ ਦੁਗਲੇ ਹੋ ਜਾਂਦੇ ਹਨ। ਦੋਸਤੋ, ਇਹ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। ਜੇਕਰ ਇਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।